ਸਾਨੂੰ ਤੁਸੀਂ ਚਪੇੜਾਂ ਮਾਰੀਆਂ, ਸਾਡੀਆਂ ਹਿੱਕਾਂ 'ਚ ਗੋਡੇ ਰੱਖੇ, ਅਸੀਂ ਚੱਕ ਕੇ ਘਰੇ ਬਹਿ ਗਏ, ਅਸੀਂ ਅੱਜ ਵੀ ਖੜੇ ਆ ਤੇ ਖੜੇ ਰਵਾਂਗੇ। ਤਾਂ ਇਸ ਕਰਕੇ ਜਿਹੜਾ ਇਹਨਾਂ ਦਾ ਹਰਾ ਪੈਨ ਆ, ਉਹ ਹਰਾ ਪੈਨ ਸਾਨੂੰ ਡਰਾਉਣ ਤੇ ਲੱਗਾ ਹੋਇਆ। ਜੇ ਪੜ੍ਹਾਈਆਂ ਲਿਖਾਈਆਂ 'ਚੋਂ ਨਿਕਲ ਕੇ ਤੁਹਾਡੇ ਵੱਲ ਮੂੰਹ ਕਰ ਲਿਆ, ਤੁਹਾਨੂੰ ਭੱਜਣ ਨੂੰ ਥਾਂ ਨਹੀਂ ਲੱਭਣੀ। ਲੋੜ ਦੇ ਵਿੱਚ ਅਸੀਂ ਬੀਜੇਪੀ ਦੇ ਐਮਐਲਏ ਦਾ ਕੀ ਹਾਲ ਕੀਤਾ ਸੀ ਨਾ, ਉਹ ਅਸੀਂ ਇੱਕ ਦਾ ਕੀਤਾ ਸੀ। ਹੁਣ ਅਸੀਂ ਤੁਹਾਡੇ ਜਿੰਨੇ ਵੀ ਹੈਗੇ ਆ, ਸਾਰਿਆਂ ਦਾ ਹਾਲ ਐਵੇਂ ਕਰਾਂਗੇ। ਜਿਵੇਂ ਦੀਆਂ ਫੀਲਿੰਗਾਂ ਹਿਟਲਰ ਲੈਂਦਾ ਸੀ ਕਿਸੇ ਸਮੇਂ, ਕਿਵੇਂ ਦੀਆਂ ਫੀਲਿੰਗਾਂ ਮੋਦੀ ਲੈਂਦਾ ਸੀ ਕਿਸੇ ਸਮੇਂ ਤੇ, ਉਹੋ ਜਿਹੀਆਂ ਫੀਲਿੰਗਾਂ ਇਹ ਲੈ ਰਿਹਾ। ਤੇ ਅਸੀਂ ਗੱਲ ਕਹਿੰਦੇ, ਹਿਟਲਰ ਖੁੱਡ ਦੇ ਵਿੱਚ ਵੜ ਗਿਆ ਸੀ ਲਾਸਟ ਦਿਨਾਂ ਦੇ ਵਿੱਚ, ਜਿਹੜਾ ਮੋਦੀ ਪੂਰੇ ਭਾਰਤ ਵਿੱਚ ਜਦੋਂ ਦੀ ਤਾਨਾਸ਼ਾਹੀ ਚੱਲ ਰਹੀ ਸੀ ਨਾ, ਇੱਕ ਪੰਜਾਬ ਸੀ ਜਿੰਨੇ ਉਹਦੀ ਰਾਜਨੀਤੀ ਖੜੀ ਨਹੀਂ ਹੋਣ ਦਿੱਤੀ, ਸਾਰੇ ਦੇ ਸਾਰੇ ਐਮਪੀ ਹਰਾ ਕੇ ਭੇਜੇ ਇੱਥੋਂ। ਉਹ ਮੋਦੀ ਜਦੋਂ ਪੂਰੇ ਭਾਰਤ ਵਿੱਚ ਆਪਦੀ ਸੱਤਾ ਦੀ ਤਾਕਤ ਵਿਖਾ ਰਿਹਾ ਸੀ ਨਾ, ਆਹ ਫਿਰੋਜ਼ਪੁਰ ਵਾਲੇ ਪੁਲ ਤੋਂ ਮੋੜ ਕੇ ਵਿਖਾਤਾ ਸੀ ਅਸੀਂ। ਤੇ ਮਤਲਬ ਤੂੰ ਕਿਹੜੀ ਸ਼ੈ ਆ? ਜਿਹੜੇ ਕਹਿੰਦੇ ਸੀ ਨਾ ਸਾਡੇ ਬੂਹੇ ਤੁਹਾਡੇ ਲਈ ਹਮੇਸ਼ਾ ਖੁੱਲੇ ਰਹਿਣਗੇ, ਤਾਂ ਉਹ ਬੂਹੇ ਤੁਹਾਡੇ 505 ਕਿਲੋਮੀਟਰ ਦੂਰ ਹੀ ਬੰਦ ਹੋ ਜਾਂਦੇ ਨੇ। ਖੋਲੋ ਨਾ ਬੂਹੇ। ਤੇ ਜਿਹੜਾ ਕਹਿੰਦਾ ਸੀ ਸਿੱਖਿਆ ਦੇ ਵਿੱਚ, ਵਾਰ-ਵਾਰ ਕਹਿੰਦੇ ਕਿ ਤੁਸੀਂ ਸਿੱਖਿਆ ਦੇ ਵਿੱਚ ਇੱਕ ਨੋਟੀਫਿਕੇਸ਼ਨ ਵਿਖਾ ਦੇ, ਮਤਲਬ ਇੱਕ ਨੋਟੀਫਿਕੇਸ਼ਨ ਮਾਸਟਰ ਕੇਡਰ 'ਚ ਵਿਖਾ ਦੇ, ਇੱਕ ਨੋਟੀਫਿਕੇਸ਼ਨ ਜਿਹੜਾ ਲੈਕਚਰਰ ਕੇਡਰ 'ਚ ਵਿਖਾ ਦੇ, ਇੱਕ ਸਿੰਗਲ ਨੋਟੀਫਿਕੇਸ਼ਨ ਈਟੀਟੀ 'ਚ ਵਿਖਾ ਦੇ, ਇੱਕ ਪ੍ਰੋਫੈਸਰ ਦੀ ਪੋਸਟ ਵਿਖਾ ਦੇ। ਕੋਈ ਸਿੰਗਲ ਨੋਟੀਫਿਕੇਸ਼ਨ ਨਹੀਂ ਆਇਆ ਸਿੰਗਲ, 3.25 ਸਾਲ ਹੋ ਗਏ। ਜਦੋਂ ਹਸਪੀਟਲ ਦੀ ਗੱਲ ਕਰਦਾ, ਕਹਿੰਦਾ ਉਸੇ ਹਸਪੀਟਲ 'ਚ ਇਲਾਜ ਮੈਂ ਕਰਾਉਂਗਾ, ਉਸੇ ਹਸਪੀਟਲ 'ਚ ਆਮ ਘਰਾਂ ਦਾ ਹੋਊਗਾ। ਆਪਦਾ ਥੋੜਾ ਜਿਹਾ ਢਿੱਡ ਪੀੜ ਹੋਇਆ, ਚੱਕ ਕੇ ਦਿੱਲੀ ਭੱਜ ਗਿਆ। ਦਿੱਲੀ ਵੀ ਤੂੰ ਜਿਹੜੇ ਤੁਹਾਡੇ ਆਕਾ ਕੇਜਰੀਵਾਲ ਦੁਆਰਾ ਬਣਾਏ ਗਏ ਮਹੱਲਾ ਕਲੀਨਿਕ ਸੀ, ਉੱਥੇ ਇਲਾਜ ਕਰਾਉਂਦਾ, ਜਿੱਥੇ ਕੱਲੀਆਂ ਪੈਰਾਸੀਟਾਮੋਲ ਹੀ ਦਿੱਤੀਆਂ ਜਾਂਦੀਆਂ ਨੇ। ਬਾਦਲ ਹਰੀ ਆਪਦੇ ਆਪ ਨੂੰ 25 ਸਾਲ ਦੀ ਰਾਜ ਕਰਨ ਦੀ ਗੱਲ ਕਹਿੰਦੇ ਸੀ, ਉਹਨਾਂ ਦਾ ਇਤਿਹਾਸ ਸੀ, ਹੰਕਾਰ ਇਹਦਾ ਵੀ ਟੁੱਟੂਗਾ। ਔਰ ਜਿਹੜੀ ਖਾਸ ਕਰਕੇ ਇਹਨੇ ਤਾਨਾਸ਼ਾਹੀ ਵਿਖਾਈ ਹੈ ਨਾ, ਇਹ ਬਾਦਲਾਂ ਤੋਂ ਤੇ ਕਾਂਗਰਸ ਤੋਂ ਵੀ ਟੱਪ ਗਿਆ। ਔਰ ਇਹਦੀ ਤਾਨਾਸ਼ਾਹੀ ਐਡੀ ਕੁ ਖਤਰਨਾਕ ਆ ਕਿ ਇਹ ਤਾਂ ਧਰਨੇ ਲਾਉਣ ਤੱਕ ਨੂੰ ਵੀ ਗਲਤ ਮੰਨਦਾ ਪਿਆ।
ਜੀ ਰੰਗ ਬਦਲ ਗਏ ਪੱਗਾਂ ਦੇ, ਨਾ ਲਿਖਦਾ ਭਿੰਦਰ ਖੰਡੋਲੀ ਥੱਕੇ, ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ।
ਬਾਈ ਇਲੈਕਸ਼ਨ ਅਕਸਰ ਜਿਹੜੀਆਂ ਸਰਕਾਰਾਂ ਨੇ ਉਹ ਆਪਦੀ ਮਸ਼ੀਨਰੀ ਦੇ ਦਮ ਤੇ ਜਿੱਤ ਜਾਂਦੀਆਂ, ਵੈਸੇ ਤਾਂ ਜਿੱਤ ਹੀ ਨਹੀਂ ਸਕਦੇ। ਵੈਸੇ ਤਾਂ ਇੱਕ ਸੀਟ ਨਹੀਂ ਜਿੱਤੀ ਜਾਣੀ ਇਹਨਾਂ ਕੋਲ, ਭਗਵੰਤ ਮਾਨ ਵੀ ਹਾਰੂਗਾ, ਕਿਉਂਕਿ ਪਿੰਡਾਂ 'ਚ ਨਹੀਂ ਵੜਨ ਦੇਣਾ ਕਿਸੇ ਨੇ, ਜਿਹੜੇ ਹਾਲਾਤ ਇਹਨਾਂ ਨੇ ਕੀਤੇ ਨੇ। ਸਾਡੇ ਜਿੰਨੇ ਆਗੂ ਸੀ ਡਿਟੇਨ ਕੀਤੇ, ਡਿਟੇਨ ਕਰਕੇ ਇੰਟਰਨਲ ਧਮਕੀਆਂ ਦਿੱਤੀਆਂ, ਥ੍ਰੈਟ ਦਿੱਤੇ, ਤੁਹਾਡੇ ਤੇ ਅਸੀਂ ਪਰਚੇ ਪਾਵਾਂਗੇ, ਤੁਹਾਡੇ ਤੇ ਸਖਤ ਕਾਰਵਾਈਆਂ ਹੋਣਗੀਆਂ, ਸਾਡੇ ਫੋਨ ਤੱਕ ਖੋਏ ਗਏ।
ਪਿਛਲੇ ਦਿਨਾਂ 'ਚ ਇੱਕ ਗੀਤ ਵਾਇਰਲ ਹੁੰਦਾ ਆ, ਉਹ ਗੱਲ ਵੱਖਰੀ ਆ ਕੋਈ ਗੀਤ ਇੱਕ ਬੇਰੁਜ਼ਗਾਰ ਅਧਿਆਪਕ ਦਾ ਹੁੰਦਾ ਆ। ਉਹ ਅਧਿਆਪਕ ਬਾਈ ਭਿੰਦਰ ਖੰਡੋਲੀ ਸਾਡੇ ਨਾਲ ਨੇ, ਇਹਨਾਂ ਦਾ ਹੁੰਦਾ ਆ, ਗੱਲਬਾਤ ਕਰਾਂਗੇ। ਬਾਈ ਜੀ, ਸ਼ੁਰੂਆਤ ਸਭ ਤੋਂ ਪਹਿਲਾਂ ਉਸੇ ਗੀਤ ਤੋਂ ਹੀ ਕਰਾਂਗੇ ਕਿ ਇੱਕ ਅਧਿਆਪਕ ਦਾ ਦਰਦ, ਹਾਲਾਂਕਿ ਉਹ ਤੁਹਾਡਾ ਇਕੱਲਿਆਂ ਦਾ ਨਹੀਂ, ਉਹ ਜਿੰਨੇ ਸ਼ਾਇਦ ਇੱਥੇ ਆਏ ਨੇ ਅਧਿਆਪਕ ਜਥੇਬੰਦੀ, ਉਹ ਹਰ ਇੱਕ ਦਾ, ਉੱਥੋਂ ਸ਼ੁਰੂ ਕਰਾਂਗੇ।
ਜੀ, ਗੀਤ ਹੀ ਸੁਣਾ ਦਈਏ ਸਿੱਧਾ ਜੀ।
ਪਹਿਲਾਂ।
ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ। ਕਿ ਸਾਡੇ ਨਾਲ ਦੀਆਂ ਕੁੜੀਆਂ ਵਾਲਾਂ ਤੋਂ ਫੜ ਧਰਨੇ ਤੋਂ ਚੁੱਕਦੇ, ਗੁੱਸੇ ਖੋਰ DSP ਕਈ ਬੱਸਾਂ ਵਿੱਚ ਵਾੜ ਵਾੜ ਕੇ ਕੁੱਟਦੇ। ਜੀ ਟੁੱਟੀਆਂ ਰੀੜ ਦੀਆਂ ਹੱਡੀਆਂ, ਜੀ ਟੁੱਟੀਆਂ ਰੀੜ ਦੀਆਂ ਹੱਡੀਆਂ, ਕਈਆਂ ਦੇ ਗੁੱਟ ਪਲਾਸਟਰ ਲੱਗੇ। ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ। ਸਾਡੇ ਨਾਲ ਦੇ ਜੋ ਭਰਤੀ 6-6 ਫੁੱਟੇ ਪਾਉਂਦੇ ਨੇ ਖਾਕੀ। ਜੀ ਅਸੀਂ ਕਲਮਾਂ ਵਾਲੇ ਆਂ, ਇਹ ਤਾਂ ਫੜ ਕੇ ਖੜਦੇ ਲਾਠੀ। ਜੀ ਗਿੱਟਿਆਂ ਤੋਂ ਘੁੰਮਦੀ ਐ, ਜੀ ਗਿੱਟਿਆਂ ਤੋਂ ਘੁੰਮਦੀ ਐ, ਬੜਾ ਅਫਸੋਸ ਮਾਰਦੇ ਸੱਕੇ। ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ। ਅੱਗੇ ਸਰਕਾਰ ਦੀ ਗੱਲ ਆ, ਜਦੋਂ ਸਾਨੂੰ ਲਾਰੇਬਾਜ਼ੀ ਦੇ ਕੇ ਸਾਡੇ ਚੁੱਲ੍ਹਿਆਂ ਦੀ ਅੱਗ ਵਰਗੇ ਸ਼ਬਦ ਵਰਤ ਕੇ ਸਰਕਾਰ ਇਸ ਸੱਤਾ ਦੇ ਵਿੱਚ ਆਈ ਆ। ਕਿ ਨਵੀਆਂ ਸਰਕਾਰਾਂ ਬਣੀਆਂ ਨੇ, ਵਿੱਚ ਅਖਬਾਰ ਗੱਲਾਂ ਨੇ ਮਿੱਠੀਆਂ, ਜੀ ਸਭ ਫੋਕੇ ਦਾਅਵੇ ਨੇ, ਕਿਧਰੇ ਨਾ ਤਰੱਕੀਆਂ ਦਸੀਆਂ। ਜੀ ਰੰਗ ਬਦਲ ਗਏ ਪੱਗਾਂ ਦੇ, ਜੀ ਰੰਗ ਬਦਲ ਗਏ ਪੱਗਾਂ ਦੇ, ਨਾ ਲਿਖਦਾ ਭਿੰਦਰ ਖੰਡੋਲੀ ਥੱਕੇ। ਮੈਂ ਮਾਸਟਰ ਬੋਲ ਰਿਹਾ, ਬੇਰੁਜ਼ਗਾਰ ਹੱਥਾਂ ਵਿੱਚ ਡਿਗਰੀ ਤੇ ਖਾਂਦਾ ਧੱਕੇ।
ਇਹ ਅਸਲ ਦੇ ਵਿੱਚ ਮੈਨੂੰ ਲੱਗਦਾ ਇੱਕ ਬੇਰੁਜ਼ਗਾਰ ਅਧਿਆਪਕ ਦਾ ਦਰਦ ਹੈ।
ਜੀ ਬਿਲਕੁਲ ਜੀ, ਮੈਂ ਖੁਦ ਅਧਿਆਪਕ ਹਾਂ ਜੀ, ਔਰ ਇਹ ਗੀਤ ਜਦੋਂ ਮੇਰੀ BEd ਚੱਲਦੀ ਸੀ ਉਦੋਂ ਇਹ ਗੀਤ ਮੈਂ ਲਿਖਤਿਆ ਸੀ ਜੀ।
ਉਹਦੀ ਦੇਖ ਲਿਆ ਸੀ ਵੀ ਸੜਕਾਂ ਤੇ ਖਾਣੇ ਤਾਂ ਧੱਕੇ ਹੀ ਪੈਂਦੇ ਨੇ।
ਜੀ ਮੈਂ ਜਦੋਂ ਕਿਉਂਕਿ ਆਪ ਦੇ ਵੱਡਿਆਂ ਨੂੰ ਮੈਂ ਸੰਘਰਸ਼ ਕਰਦੇ ਹੋਏ ਦੇਖ ਰਿਹਾ, ਤਾਂ ਇੱਥੇ ਵੀ ਤੁਸੀਂ ਧਰਨੇ 'ਚ ਦੇਖਿਆ 35 35 40 42 42 ਸਾਲ ਦੇ ਜਿਹੜੇ ਅਧਿਆਪਕ ਨੇ ਉਹ ਸੰਘਰਸ਼ ਕਰ ਰਹੇ ਆ, ਤਾਂ ਮੈਂ ਉਹਨਾਂ 'ਚ ਖੜਾ ਆਪਣੇ ਆਪ ਨੂੰ ਮਹਿਸੂਸ ਇਹ ਕਰਦਾ ਹਾਂ ਕਿ ਮੇਰਾ ਸੰਘਰਸ਼ ਬਹੁਤ ਲੰਬਾ ਹੈ।
ਇਹ ਸਰਕਾਰ ਦੇ ਵਿੱਚ ਕੋਈ ਬਦਲਾਅ ਦੇਖਿਆ ਜਾਂ ਜਿਹੜੀ ਡਾਂਗ ਪਿਛਲੀ ਵਾਰੀ ਪਿਛਲੀਆਂ ਸਰਕਾਰਾਂ ਵੇਲੇ ਸੀ ਉਹੀ ਡਾਂਗ ਇਹਨਾਂ ਸਰਕਾਰਾਂ ਵੇਲੇ ਆ? ਜਿਵੇਂ ਤੁਸੀਂ ਗੱਲ ਕਰੀਏ ਕਿ ਸਿਰਫ ਪੱਗਾਂ ਦੇ ਰੰਗ ਬਦਲੇ ਨੇ।
ਪੱਗਾਂ ਦੇ ਰੰਗ ਬਦਲ ਜਾਂਦੇ ਆ, ਝੰਡਿਆਂ ਦੇ ਰੰਗ ਬਦਲ ਜਾਂਦੇ ਆ ਜੀ, ਡੰਡਾ ਉਹੀ ਰਹਿੰਦਾ ਜਿਹੜਾ ਮਾਸਟਰਾਂ ਦੇ ਫਿਰਦਾ।
ਜੀ।
ਇਹਨਾਂ ਦੇ ਨਾਲ ਮੀਟਿੰਗਾਂ ਮੂਟਿੰਗਾਂ ਦਾ ਦੌਰ ਜਿਵੇਂ ਹੋਇਆ, ਮੀਟਿੰਗਾਂ ਮਿਲਦੀਆਂ ਇਹਨਾਂ ਸਰਕਾਰਾਂ ਦੇ ਵੇਲੇ, ਕਿਉਂਕਿ ਇਹ ਅਕਸਰ ਇਹ ਕਹਿੰਦੇ ਨੇ ਕਿ ਸਾਡੇ ਵੇਲੇ ਤਾਂ ਦਰਵਾਜ਼ੇ ਹਰ ਇੱਕ ਦੇ ਲਈ ਖੁੱਲ੍ਹੇ ਨੇ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਮੀਟਿੰਗ ਲਓ।
ਅਸੀਂ ਹਰਜੋਤ ਬੈਂਸ ਜੀ ਦੇ ਘਰੇ ਗਏ ਸੀਗੇ ਧਰਨਾ ਲਾਉਣਾ, ਉੱਥੇ ਬਾਹਰ ਵੱਡੇ ਵੱਡੇ ਦੋ ਬੈਨਰ ਲੱਗੇ ਹੋਏ ਸੀਗੇ, ਤੁਹਾਡਾ ਆਪ ਦਾ ਭਰਾ, ਆਪ ਦਾ ਪੁੱਤ, ਜਦੋਂ ਮਰਜ਼ੀ ਕਿਸੇ ਨੂੰ ਵੀ ਨਾਲ ਲੈ ਕੇ ਆਉਣ ਦੀ ਲੋੜ ਨਹੀਂ, ਤੁਸੀਂ ਮੈਨੂੰ ਜਦੋਂ ਮਰਜ਼ੀ ਮਿਲ ਸਕਦੇ ਹੋ।
ਆਪਦਾ ਪੁੱਤ।
ਅਸੀਂ ਉੱਥੇ 4 ਤੋਂ 5 ਘੰਟੇ ਧਰਨਾ ਲਾਇਆ।
ਹਾਂ
ਸੂਤਰਾਂ ਤੋਂ ਸਾਨੂੰ ਪਤਾ ਲੱਗਿਆ ਕਿ ਹਰਜੋਤ ਸਿੰਘ ਬੈਂਸ ਜੀ ਅਨੰਦਪੁਰ ਸਾਹਿਬ 'ਚ ਨੇ,
ਹਲਕੇ 'ਚ ਨੇ।
ਲੇਕਿਨ ਉਹ ਸਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਨਹੀਂ ਕੀਤੀ ਗਈ ਬਿਲਕੁਲ ਜੀ।
ਹਾਂ।
ਉਹ ਸਾਨੂੰ ਮੀਟਿੰਗ ਦਾ ਦਿਲਾਸਾ ਦੇ ਕੇ, ਸਾਡੀ 5 ਤਰੀਕ ਨੂੰ ਮੀਟਿੰਗ ਸੀ ਤੇ ਦੂਜੇ ਦਿਨ ਮੀਟਿੰਗ ਰੱਖੀ ਸੀ। ਜਦੋਂ ਸਾਡੇ ਪ੍ਰਧਾਨ ਸਾਹਿਬ, ਸਾਡੇ ਜਿਹੜੇ ਸੀਨੀਅਰ ਨੇ ਬਾਈ ਜੀ ਹੋਰੀ ਹੋ ਗਏ, ਇਹ ਜਦੋਂ ਪਹੁੰਚੇ ਇਹਨਾਂ ਦੇ I card ਵਗੈਰਾ ਬਣ ਗਏ।
ਹਾਂ
ਦੇਖੋ, ਫਾਜ਼ਿਲਕਾ ਤੋਂ ਆਉਣਾ, ਅਬੋਹਰ ਤੋਂ ਆਉਣਾ, ਗੱਡੀ ਦਾ ਖਰਚਾ ਬਹੁਤ ਹੁੰਦਾ।
ਹਾਂ ਹਾਂ ਹਾਂ
ਲਗਾਤਾਰ ਇਹਨਾਂ ਨੇ ਰਾਬਤਾ ਕੀਤਾ ਪ੍ਰਸ਼ਾਸਨ ਨਾਲ, ਸਾਡੀ ਮੀਟਿੰਗ ਹੋ ਰਹੀ ਹੈ ਨਾ?
ਹਾਂ
ਹਾਂ, ਕਹਿੰਦੇ ਹਾਂ ਤੁਹਾਡੀ ਮੀਟਿੰਗ ਹੋ ਰਹੀ ਆ।
ਹਾਂ ਹਾਂ
ਜਦੋਂ ਪਹੁੰਚੇ, ਮੰਤਰੀ ਵੀ ਅੰਦਰ ਬੈਠਾ ਸੀ, ਸਾਰੇ ਅੰਦਰ ਬੈਠੇ ਸੀ।
ਹਾਂ
ਲੇਕਿਨ ਜਦੋਂ ਪਤਾ ਲੱਗਿਆ ਵੀ ਇੱਥੇ ਮੁਲਾਜ਼ਮ ਜਿਹੜੇ ਆਪਣਾ ਮੰਗਾਂ ਵਾਲੇ ਅਧਿਆਪਕ ਪਹੁੰਚ ਚੁੱਕੇ ਆ ਬੇਰੁਜ਼ਗਾਰ, ਤਾਂ ਗੱਡੀ ਚੱਕ ਕੇ ਉੱਥੇ ਸਾਡੇ ਸਾਹਮਣੇ ਨਿਕਲ ਗਏ।
ਨਿਕਲ ਗਏ।
ਅਸੀਂ ਰੋਕਣ ਦੀ ਵੀ ਕੋਸ਼ਿਸ਼ ਕੀਤੀ, ਲੇਕਿਨ ਸਾਡੇ ਵੱਲ ਮੂੰਹ ਤੱਕ ਨਹੀਂ ਕੀਤਾ ਗਿਆ।
ਜਦੋਂ ਇੰਨਾ ਪੜ੍ਹ ਲਿਖ ਕੇ ਵੀ ਬਾਈ ਡਾਂਗਾ, ਜਿਵੇਂ ਹੁਣ ਅੱਜ ਵੀ ਹੋਇਆ, ਜਿਵੇਂ ਇੰਨਾ ਪੜ੍ਹ ਲਿਖ ਕੇ ਡਾਂਗਾ ਮਿਲਦੀਆਂ, ਧੱਕੇ ਮਿਲਦੇ, ਫਿਰ ਆਪਦੇ ਆਪ ਤੇ ਨਹੀਂ ਅਫਸੋਸ ਹੁੰਦਾ ਕਿ ਯਾਰ ਮਾਪਿਆਂ ਨੇ ਤਾਂ ਆਪਦਾ ਕਾਰਜ ਜਿਹੜਾ ਹੈਗਾ ਪੂਰਾ ਕਰਤਾ, ਪਰ ਹੁਣ ਆਹ ਕੁਝ ਕੀ ਹੋ ਰਿਹਾ ਇੰਨਾ ਪੜ੍ਹ ਲਿਖ ਕੇ ਵੀ?
ਦੇਖੋ, ਸਾਰੇ ਹੀ ਪਰਿਵਾਰਾਂ ਦੇ ਵਿੱਚੋਂ ਨਿਕਲੇ ਜਿੰਨੇ ਵੀ ਬੀਐਡ ਕੀਤੀ ਆ 2 ਸਾਲ, ਫਿਰ ਟੈਟ ਕੀਤਾ, ਸੀ ਟੈਟ ਕੀਤਾ, ਪੀ ਟੈਟ ਕੀਤਾ, ਲੱਖਾਂ ਰੁਪਈਆ ਖਰਾਬ ਕੀਤਾ, ਐਮਏ ਕੀਤੀਆਂ ਨੇ 2 2 3 3 ਲੈਕਚਰਰ ਲੱਗਣ ਲਈ। ਪਰ ਇਹ ਸਰਕਾਰ ਕਹਿ ਰਹੀ ਹੈ ਕਿ ਇੱਥੇ ਬਾਹਰੋਂ ਲੋਕ ਆਉਣਗੇ, ਬਾਹਰਲੇ ਦੇਸ਼ਾਂ ਤੋਂ ਆਉਣਗੇ ਤੇ ਇੱਥੇ ਆ ਕੇ ਨੌਕਰੀ ਕਰਨਗੇ। ਅਸੀਂ ਕਹਿੰਦੇ ਜਿਹੜੇ ਅਸੀਂ ਬੈਠੇ ਆ, 3.5 ਸਾਲ ਹੋ ਗਏ ਸੀ ਸਾਨੂੰ ਦੇਖਦਿਆਂ ਨੂੰ ਇਹਨਾਂ ਦੇ ਮੂੰਹ ਵੱਲ, ਸਾਡੇ ਹਲੇ ਤੱਕ ਇੱਕ ਪੇਪਰ ਨਹੀਂ ਲਿਆ। ਨੋਟੀਫਿਕੇਸ਼ਨ ਦਿੱਤਾ ਲੈਕਚਰਰ ਦਾ, ਫਾਰਮ ਭਰਾ ਲਏ, 3.5 ਸਾਲ ਹੋ ਗਏ, 3.25 ਸਾਲ, ਉਹਦਾ ਪੇਪਰ ਨਹੀਂ ਲਿਆ ਗਿਆ। ਪਰ ਸਾਨੂੰ ਇਹ ਆ ਵੀ ਇਹ ਸਰਕਾਰਾਂ ਨੇ, ਇਹ ਕਿਸੇ ਦੀਆਂ ਮਿੱਤ ਨਹੀਂ ਹੁੰਦੀਆਂ, ਪਰ ਸਾਨੂੰ ਇਹ ਆ ਵੀ ਅਸੀਂ ਮਿਹਨਤ ਕਰ ਰਹੇ ਆ, ਅਸੀਂ ਸਰਕਾਰ ਦਾ ਵਿਰੋਧ ਕਰਾਂਗੇ, ਸਾਡੇ ਕੋਲੇ ਸੰਵਿਧਾਨਕ ਹੱਕ ਆ ਇਹਨਾਂ ਦਾ ਵਿਰੋਧ ਕਰਨਾ। ਮਾਣ ਮਹਿਸੂਸ ਇਹ ਹੁੰਦਾ ਕਿ ਅਸੀਂ ਇਹਨਾਂ ਦੀਆਂ ਜਿਹੜੀਆਂ ਝੂਠੀਆਂ ਗੱਲਾਂ ਨੇ ਵੀ ਅਸੀਂ ਜੀ 54,000 ਨੌਕਰੀ ਦੇਤੀ, ਉਹ ਨੌਕਰੀ ਦਿੱਤੀ ਨਹੀਂ, ਅਸਲ ਦੇ ਵਿੱਚ ਉਹ ਇੱਕ ਜੁਮਲੇ ਨੇ। ਆ ਹੁਣ ਜਿਮਨੀ ਚੋਣਾਂ ਦੇ ਕਰਕੇ ਸਾਰੀ ਲੀਡਰਸ਼ਿਪ, ਸਾਰੀ ਬਿਊਰੋਕ੍ਰੇਸੀ ਸਾਰੇ ਇੱਥੇ ਨੇ ਜਾਣ ਬੁੱਝ ਕੇ। ਹੁਣ ਇੱਥੇ ਅੱਜ ਤੁਸੀਂ ਦੇਖਿਆ ਹੋਣਾ ਹਜ਼ਾਰਾਂ ਦੇ ਹਿਸਾਬ ਨਾਲ ਪੁਲਿਸ ਵਾਲੇ ਸੀ ਸਾਨੂੰ ਕੁੱਟਣ ਲਈ। ਸਾਡੇ ਬਹੁਤ ਸਾਥੀਆਂ ਦੇ ਪਈਆਂ ਵੀ, ਭੈਣਾਂ ਦੇ ਬਹੁਤ ਪਈਆਂ, ਡਿੱਗੇ ਵੀ ਆ, ਸਾਡੇ ਬੰਦੇ ਅਰੈਸਟ ਵੀ ਕੀਤੇ ਗਏ ਆ। ਆਮ ਆਦਮੀ ਫਿਰ ਕਿੱਥੇ ਰਹਿ ਗਿਆ?
ਸਿੱਖਿਆ ਮੰਤਰੀ 1.5 ਸਾਲ ਹੋ ਗਿਆ, ਅਸੀਂ ਜਾਂਦੇ ਆ, ਸਾਡੇ ਨਾਲ ਸਾਡੇ ਸਾਥੀ ਹੋਰ ਜਾਂਦੇ ਨੇ, ਮੀਟਿੰਗ ਕਰਨ ਜਾਂਦੇ ਆ, ਬਸ ਕਰਦੇ ਆ ਜੀ ਕਰਦੇ ਆ। ਤੁਸੀਂ ਇਹ ਹਿਸਾਬ ਲਾ ਲਓ, ਜਿਹੜੇ ਮੰਤਰੀ ਨਾ ਵੋਟਾਂ ਵੇਲੇ ਲੋਕਾਂ ਦੇ ਪੈਰਾਂ 'ਚ ਡਿੱਗਦੇ ਫਿਰਦੇ ਹੁੰਦੇ ਆ, ਜਦੋਂ ਪੰਜਾਬ ਭਵਨ 'ਚ ਮੀਟਿੰਗ ਹੁੰਦੀ ਆ ਉੱਥੇ ਬਸ ਪਤਾ ਹਾਂਜੀ ਲਿਆਓ ਕੀ ਆ, ਆ ਜੀ ਅੱਛਾ, ਉਦੋਂ ਬਾਅਦ ਬਾਹਾਂ ਤੋਂ ਫੜ ਕੇ ਐਡੇ ਐਡੇ ਇਹਨਾਂ ਨੇ ਪੁਲਿਸ ਵਾਲੇ ਰੱਖੇ ਹੋਏ ਨੇ। ਸਿਰਫ 1-2 ਮਿੰਟ ਨਹੀਂ ਗੱਲ ਸੁਣਦਾ। ਪੰਜਾਬ ਦੇ ਜਲਾਲਾਬਾਦ ਤੋਂ, ਬਠਿੰਡੇ ਤੋਂ, ਮੁਕਤਸਰ ਤੋਂ, ਪਟਿਆਲੇ ਤੋਂ ਅਸੀਂ ਜਾਂਦੇ ਆ ਜਦੋਂ ਵੀ ਯਾਰ ਐਡੀ ਐਡੀ ਦੂਰੋਂ ਬੰਦੇ ਆਉਂਦੇ ਨੇ ਬੇਰੁਜ਼ਗਾਰ, ਕਮ ਸੇ ਕਮ 5-4 ਮਿੰਟ ਗੱਲ ਕਰ ਲਾ। ਪਰ ਉਹਦੇ ਕੋਲੇ ਕੋਈ ਸਵਾਲ ਹੀ, ਉਹਦੇ ਕੋਲੇ ਜਵਾਬ ਹੀ ਨਹੀਂ ਹੈਗਾ, ਕਿਉਂਕਿ ਸਾਡੇ ਸਵਾਲ ਸਹੀ ਨੇ। ਅਸੀਂ ਕਹਿੰਦੇ ਤੁਸੀਂ ਭਰਤੀ ਦਿਖਾਓ, ਉਹ ਕਹਿੰਦੇ ਜੀ ਅਸੀਂ 54,000 ਨੌਕਰੀ ਦੇਤੀ। ਜਿਹੜੀਆਂ ਭਰਤੀਆਂ ਇਹਨਾਂ ਨੇ ਕੀਤੀਆਂ ਨੇ ਉਹ ਸਾਰੀਆਂ ਲਟਕਾ ਰੱਖੀਆਂ ਨੇ। 41 61 ਹੋ ਗਈ, 1158 ਹੋ ਗਈ, 5994 ਹੋ ਗਈ, ਸਾਰੀਆਂ ਭਰਤੀਆਂ ਜਿਹੜੀਆਂ ਹੈਗੀਆਂ ਨੇ ਉਹ ਕੋਰਟ ਦੇ ਵਿੱਚ ਸਰਕਾਰ ਨੇ ਜਾਂ ਆਪਦੇ ਹਿਸਾਬ ਨਾਲ ਉਹ ਲਟਕਾ ਰੱਖੀਆਂ ਨੇ। ਸਰਕਾਰ ਜਾਣ ਬੁੱਝ ਕੇ ਉਹ ਚੀਜ਼ਾਂ ਨੂੰ ਡਿਲੇ ਕਰ ਰਹੀ ਆ ਵੀ ਕੋਰਟ ਨਾ ਐ ਨਾ ਕਰਦੇ, ਕੋਰਟ ਐ ਨਾ ਕਰਦੇ। ਹਾਲਾਂਕਿ ਸਰਕਾਰ ਦੀ ਆਪਦੀ ਨੀਅਤ ਨਹੀਂ ਹੈਗੀ ਇਹ ਬੱਚਿਆਂ ਨੂੰ ਰੁਜ਼ਗਾਰ ਦੇਣ ਦੀ।
ਜਿਹੜੇ ਹਰੇ ਪੈਨ ਦੀ ਗੱਲ ਬਾਈ ਹੁੰਦੀ ਆ ਵੀ ਹਰਾ ਪੈਨ ਚੱਲੂਗਾ, ਲੱਗਦਾ ਕਿ ਸਰਕਾਰ ਜਦੋਂ ਦੀ ਆਈ ਆ ਉਹ ਹਰਾ ਪੈਨ ਬੇਰੁਜ਼ਗਾਰਾਂ ਦੇ ਲਈ ਚੱਲਿਆ?
ਹਾਂ ਬਿਲਕੁਲ, ਹਰਾ ਪੈਨ ਇਹਨਾਂ ਦਾ ਚੱਲਿਆ। ਉਹ ਚੱਲਿਆ ਪਹਿਲਾਂ ਮਨੀਸ਼ ਸਿਸੋਦੀਆ ਨੂੰ ਤੇ ਜੈਨ ਨੂੰ ਜੌਬ ਦੇਣ ਦੇ ਵਿੱਚ, ਜਾਂ ਇਹ ਚੱਲਿਆ ਸੀ ਆਪਣੇ ਰਾਘਵ ਚੱਢਾ ਦੇ ਉੱਤੇ। ਹਰਾ ਪੈਨ ਜਿਹੜੇ ਪੰਜਾਬ ਦੇ ਬੇਰੁਜ਼ਗਾਰਾਂ ਦੇ ਉੱਤੇ ਨਾ ਅੱਜ ਚੱਲਿਆ ਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਚੱਲਦਾ ਦਿਸ ਰਿਹਾ। ਅੱਜ ਆਪਾਂ ਇੱਥੇ ਲੁਧਿਆਣੇ ਖੜੇ ਆ। ਲੁਧਿਆਣੇ ਦੇ ਇਲੈਕਸ਼ਨ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਹੋਰ ਰਚੀ ਜਾ ਰਹੀ ਆ। ਉਹ ਕੀ ਰਚੀ ਜਾ ਰਹੀ ਆ ਕਿ ਸੰਜੀਵ ਅਰੋੜਾ ਰਾਜ ਸਭਾ ਦਾ ਮੈਂਬਰ ਆ, ਉਹਨੂੰ ਲਾਏ ਇੱਥੇ ਐਮਐਲਏ ਤੇ, ਕਿਉਂਕਿ ਬਾਈ ਇਲੈਕਸ਼ਨ ਅਕਸਰ ਜਿਹੜੀਆਂ ਸਰਕਾਰਾਂ ਨੇ ਉਹ ਆਪਦੀ ਮਸ਼ੀਨਰੀ ਦੇ ਦਮ ਤੇ ਜਿੱਤ ਜਾਂਦੀਆਂ। ਵੈਸੇ ਤਾਂ ਜਿੱਤ ਹੀ ਨਹੀਂ ਸਕਦੇ, ਵੈਸੇ ਤਾਂ ਇੱਕ ਸੀਟ ਨਹੀਂ ਜਿੱਤੀ ਜਾਣੀ ਇਹਨਾਂ ਕੋਲ, ਭਗਵੰਤ ਮਾਨ ਵੀ ਹਾਰੂਗਾ, ਕਿਉਂਕਿ ਪਿੰਡਾਂ 'ਚ ਨਹੀਂ ਵੜਨ ਦੇਣਾ ਕਿਸੇ ਨੇ ਜਿਹੜੇ ਹਾਲਾਤ ਇਹਨਾਂ ਨੇ ਕੀਤੇ ਨੇ। ਕਿਉਂਕਿ ਜਦੋਂ ਸਾਡੇ ਕਿਸਾਨ ਵਿਚਾਰੇ ਗਏ ਸੀ ਤਾਂ ਮੰਨ ਕੇ ਚਲੋ ਧਰਨੇ ਤੇ ਬੈਠੇ, ਚੱਕ ਕੇ ਉਹ ਵੀ ਘਰੇ ਭਜਾਏ ਇਹਨਾਂ ਨੇ। ਉਸ ਤੋਂ ਬਾਅਦ ਜਦੋਂ ਅਸੀਂ ਵਿਦਿਆਰਥੀ ਆਨੰਦਪੁਰ ਗਏ ਆ ਤਾਂ ਆਨੰਦਪੁਰ ਦੇ ਵਿੱਚ ਇਹਨਾਂ ਦੇ ਇੰਸਪੈਕਟਰ ਤੇ ਡੀਐਸਪੀ ਜਿਹੜੇ ਨੇ ਸ਼ਰੇਆਮ ਚਪੇੜਾਂ ਮਾਰੀਆਂ ਆਪ ਸਾਡੀਆਂ, ਜਿਹੜੇ ਆਪਾਂ ਹਿੱਕਾਂ ਦੇ ਉੱਤੇ ਗੋਡੇ ਰੱਖੇ। ਤੇ ਅੱਜ ਅਸੀਂ ਜਦੋਂ ਇੱਥੇ ਆਏ ਲੁਧਿਆਣੇ ਵਿੱਚ ਅਸੀਂ ਬੰਦਾ ਪੁੱਛੇ ਤੁਹਾਡੀ ਸੱਤਾ ਜਿੱਤਣ ਵਾਸਤੇ ਆਏ ਆ, ਅਸੀਂ ਇੱਥੇ ਤੁਹਾਡੀ ਰਾਜਨੀਤੀ ਮੰਨ ਲਓ ਖੋਹਣ ਵਾਸਤੇ ਆਏ ਆ। ਭਾਵੇਂ ਵਿਦਿਆਰਥੀਆਂ ਦਾ ਅਧਿਕਾਰ ਹੈ ਰਾਜਨੀਤੀ ਵਿੱਚ ਸ਼ਾਮਲ ਹੋਣਾ, ਸ਼ਮੂਲੀਅਤ ਹੋਣਾ, ਰਾਜਨੀਤੀ ਦੇ ਵਿੱਚ ਜੇ ਅਸੀਂ ਆਈਏ ਤੇ ਰਾਜਨੀਤੀ ਅਸੀਂ ਸੰਵਿਧਾਨਕ ਤਰੀਕੇ ਨਾਲ ਇੱਥੇ ਆਈਏ ਤਾਂ ਉਹ ਵੀ ਸਾਡਾ ਅਧਿਕਾਰ ਆ। ਪਰ ਫਿਰ ਵੀ ਆ ਕੇ ਸਾਡੇ ਜਿੰਨੇ ਆਗੂ ਸੀ ਡਿਟੇਨ ਕੀਤੇ, ਡਿਟੇਨ ਕਰਕੇ ਇਟਰਨਲ ਧਮਕੀਆਂ ਦਿੱਤੀਆਂ, ਥ੍ਰੈਟ ਦਿੱਤੇ, ਤੁਹਾਡੇ ਤੇ ਅਸੀਂ ਪਰਚੇ ਪਾਵਾਂਗੇ, ਤੁਹਾਡੇ ਤੇ ਸਖਤ ਕਾਰਵਾਈਆਂ ਹੋਣਗੀਆਂ, ਸਾਡੇ ਫੋਨ ਤੱਕ ਖੋਏ ਗਏ। ਤਾਂ ਇਸੇ ਕਰਕੇ ਉਸ ਤੋਂ ਬਾਅਦ ਇੱਕ ਹੋਰ ਕੰਪੇਨਿੰਗ ਕਰ ਲਈ, ਉਲਟ ਕੰਪੇਨਿੰਗ ਕਰ ਲਈ ਕਿ ਤੁਸੀਂ ਕਾਂਸਟੇਬਲਾਂ ਦੇ ਉੱਤੇ ਚੱਕ ਵੱਢਿਆ। ਮੰਨ ਕੇ ਚਲੋ ਜਿੰਨਾ ਵੀ ਇੱਥੇ ਅੱਜ ਮਤਲਬ ਜਿੰਨਾ ਵੱਡਾ ਇੱਥੇ ਅੱਜ ਜਿੰਨੇ ਵੀ ਆਪਣੇ ਧਰਨੇ ਲੱਗੇ ਸੀ, ਸਭ ਤੋਂ ਵੱਧ ਪੜ੍ਹਿਆ ਲਿਖਿਆ ਸੈਕਸ਼ਨ ਸਾਰੇ BEd pass, TET pass, MA pass ਆ, ਪੋਸਟ ਗ੍ਰੈਜੂਏਟ ਪੂਰੇ ਭਾਰਤ ਵਿੱਚ 2% ਨੇ। ਕੀ ਇਸ ਤਰੀਕੇ ਦੀ ਹਰਕਤ ਕਰਨਗੇ? ਤਾਂ ਇਹ ਸਾਨੂੰ ਡਰਾਇਆ ਜਾ ਰਿਹਾ, ਸਾਨੂੰ ਧਮਕਾਇਆ ਜਾ ਰਿਹਾ ਕਿ ਤੁਸੀਂ ਚੁੱਪ ਕਰਕੇ ਘਰੇ ਬਹਿ ਜਾਓ। ਤੇ ਇਹ ਅਸੀਂ ਗੱਲ ਕਹਿੰਦੇ ਕਿ ਜਦੋਂ ਤੁਸੀਂ ਕਿਸਾਨਾਂ ਦੇ ਨਾਲ ਉੱਤੇ ਤਾਨਾਸ਼ਾਹੀ ਕੀਤੀ, ਉਹ ਕੋਈ ਘਰੇ ਬਹਿ ਗਏ, ਜਾਂ ਸਾਡੇ ਨਾਲ ਤੁਸੀਂ ਕਰੋਗੇ? ਸਾਨੂੰ ਤੁਸੀਂ ਚਪੇੜਾਂ ਮਾਰੀਆਂ, ਸਾਡੀਆਂ ਹਿੱਕਾਂ 'ਚ ਗੋਡੇ ਰੱਖੇ, ਅਸੀਂ ਚੱਕ ਕੇ ਘਰੇ ਬਹਿ ਗਏ? ਅਸੀਂ ਅੱਜ ਵੀ ਖੜੇ ਹਾਂ ਤੇ ਖੜੇ ਰਵਾਂਗੇ।
ਤਾਂ ਇਸ ਕਰਕੇ ਜਿਹੜਾ ਇਹਨਾਂ ਦਾ ਹਰਾ ਪੈਨ ਆ, ਉਹ ਹਰਾ ਪੈਨ ਸਾਨੂੰ ਡਰਾਉਣ ਤੇ ਲੱਗਾ ਹੋਇਆ ਹੈ। ਉਹ ਹਰਾ ਪੈਨ ਨਾ ਰੁਜ਼ਗਾਰ ਦੇ ਵਿੱਚ ਅਸੀਂ ਇੱਕ ਗੱਲ ਚੈਲੰਜ ਕਰਦੇ ਹਾਂ ਕਿ ਸਿੱਖਿਆ ਦੀ ਗੱਲ ਕਰਦਾ ਸੀ, ਸਿਹਤ ਦੀ ਗੱਲ ਕਰਦਾ ਸੀ, ਔਰ ਇੱਕ ਗੱਲ ਕਹਿੰਦਾ ਸੀ ਸਿੱਖਿਆ ਦਾ ਮਾਡਲ ਇਸ ਤਰੀਕੇ ਦਾ ਹੋਊਗਾ ਜਿੱਥੇ ਸੀਐਮ ਦਾ ਬੱਚਾ ਵੀ ਪੜੂਗਾ ਤੇ ਆਮ ਘਰਾਂ ਦਾ ਮੁੰਡਾ ਵੀ ਪੜੂਗਾ। ਤਾਂ ਇਹਦੀ ਕੁੜੀ ਹੁਣ ਮੰਨਦੇ ਆਪਾਂ ਹੁਣੇ ਹੋਣ ਵਾਲੀ ਆ 3, 6 ਸਾਲਾਂ ਦੀ ਜਾਂ 3 ਸਾਲਾਂ ਦੀ, ਵੇਹਨੇ ਕਿਹੜੇ ਸਕੂਲ 'ਚ ਪੜ੍ਹਦੀ ਆ। ਜਦੋਂ ਹਸਪੀਟਲ ਦੀ ਗੱਲ ਕਰਦਾ, ਕਹਿੰਦਾ ਉਸੇ ਹਸਪੀਟਲ 'ਚ ਇਲਾਜ ਮੈਂ ਕਰਾਉਂਗਾ, ਉਸੇ ਹਸਪੀਟਲ 'ਚ ਆਮ ਘਰਾਂ ਦਾ ਹੋਊਗਾ। ਆਪਦਾ ਥੋੜ੍ਹਾ ਜਿਹਾ ਢਿੱਡ ਪੀੜ ਹੋਇਆ, ਚੱਕ ਕੇ ਦਿੱਲੀ ਭੱਜ ਗਿਆ। ਦਿੱਲੀ ਵੀ ਤੂੰ ਜਿਹੜੇ ਤੁਹਾਡੇ ਆਕਾ ਕੇਜਰੀਵਾਲ ਦੁਆਰਾ ਬਣਾਏ ਗਏ ਮਹੱਲਾ ਕਲੀਨਿਕ ਸੀ, ਉੱਥੇ ਇਲਾਜ ਕਰਾਉਂਦਾ, ਜਿੱਥੇ ਕੱਲੀਆਂ ਪੈਰਾਸੀਟਾਮੋਲ ਹੀ ਦਿੱਤੀਆਂ ਜਾਂਦੀਆਂ ਨੇ। ਉਹ ਅਕਸਰ ਸਾਡੀਆਂ ਕਿੱਟਾਂ 'ਚ ਰਹਿੰਦੀਆਂ, ਸਾਡੀਆਂ ਜੇਬਾਂ 'ਚ ਰਹਿੰਦੀਆਂ, ਸਾਨੂੰ ਉੱਥੇ ਤੁਹਾਡੇ ਮਹੱਲਾ ਕਲੀਨਿਕ 'ਚ ਜਾਣ ਦੀ ਲੋੜ ਵੀ ਨਹੀਂ। ਤਾਂ ਇਸ ਕਰਕੇ ਇਹ ਸਰਕਾਰ ਟੋਟਲੀ ਫਰਾਡ ਸਰਕਾਰ ਆ। ਠੀਕ ਹੈ,
ਜਿਵੇਂ ਮਾਨ ਸਾਹਿਬ ਆਪਦੀ ਸਪੀਚਾਂ ਦੇ ਵਿੱਚ ਕਹਿੰਦੇ ਹੁੰਦੇ ਨੇ ਕਿ ਜੇਕਰ ਲੋਕ ਚਾਹਣ ਤਾਂ ਬੰਦਾ ਅਰਸ਼ ਤੇ, ਲੋਕ ਚਾਹਣ ਤਾਂ ਬੰਦਾ ਫਰਸ਼ ਤੇ। ਜਿਵੇਂ ਅੱਜ ਇੱਥੋਂ ਵੀ ਆਵਾਜ਼ ਆਈ ਕਿ ਇਹ ਚੀਜ਼ਾਂ ਆਉਣ ਵਾਲੇ ਸਮੇਂ 'ਚ ਸਰਕਾਰ ਨੂੰ ਭੁਗਤਣੀਆਂ ਪੈਣਗੀਆਂ। ਲੱਗਦਾ ਚਲੋ ਠੀਕ ਆ, ਹੁਣ ਜਿਵੇਂ ਤੁਸੀਂ ਗੱਲ ਕਰੀਏ ਕਿ ਸੱਤਾ ਧਿਰ ਆਪਦੀ ਮਸ਼ੀਨਰੀ ਯੂਜ਼ ਕਰਕੇ ਚੋਣ ਜਿੱਤ ਲੈਂਦੀ ਹੁੰਦੀ ਹੈ, ਪਰ ਸਾਲ ਸਿਰਫ 2 ਰਹਿ ਗਏ, ਲੱਗਦਾ ਕਿ ਇਹ ਚੀਜ਼ਾਂ ਫਿਰ ਇਹਨਾਂ ਨੂੰ ਵੀ ਭੁਗਤਣੀਆਂ ਪੈਣਗੀਆਂ ਜੋ ਪਿਛਲਿਆਂ ਨੇ ਭੁਗਤਿਆ।
ਵੇਖੋ, ਰਾਜ ਭਾਗ ਸਾਰੀ ਉਮਰ ਨਹੀਂ ਮਾਣੇ ਜਾਂਦੇ। ਰਾਜ ਭਾਗ ਬਾਬਰ ਹਸਨ ਦਾ ਵੀ ਢਿਆ ਸੀ ਤੇ ਰਾਜ ਭਾਗ ਇੱਥੇ ਅੰਗਰੇਜ਼ਾਂ ਦਾ ਵੀ ਢਿਆ ਸੀ। ਤਾਂ ਜਿਹੜੇ ਬਾਦਲ ਹਰੀ ਆਪਦੇ ਆਪ ਨੂੰ 25 ਸਾਲ ਦੀ ਰਾਜ ਕਰਨ ਦੀ ਗੱਲ ਕਹਿੰਦੇ ਸੀ, ਉਹਨਾਂ ਦਾ ਢਿਆ ਸੀ। ਹੰਕਾਰ ਇਹਦਾ ਵੀ ਟੁੱਟੂਗਾ। ਔਰ ਜਿਹੜੀ ਖਾਸ ਕਰਕੇ ਇਹਨੇ ਤਾਨਾਸ਼ਾਹੀ ਵਿਖਾਈ ਹੈ ਨਾ, ਇਹ ਬਾਦਲਾਂ ਤੋਂ ਤੇ ਕਾਂਗਰਸ ਤੋਂ ਵੀ ਟੱਪ ਗਿਆ। ਔਰ ਇਹਦੀ ਤਾਨਾਸ਼ਾਹੀ ਐਡੀ ਕੁ ਖਤਰਨਾਕ ਆ ਕਿ ਇਹ ਤਾਂ ਧਰਨੇ ਲਾਉਣ ਤੱਕ ਨੂੰ ਵੀ ਗਲਤ ਮੰਨਦਾ ਪਿਆ। ਮੰਨ ਲਓ ਆਪਣੇ ਜਿਹੜੇ ਕਿਸਾਨ ਬੈਠੇ ਸੀ, ਚੱਕ ਕੇ ਤੁਸੀਂ ਉਹਨਾਂ ਨੂੰ ਚੱਕ ਲਿਆ, ਲੀਡਰ ਸਾਰੇ ਆਗੂ ਉਹਨਾਂ ਨੇ ਡਿਟੇਨ ਕਰ ਲਏ, ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਸਮਾਨ ਸੀ ਟਰਾਲੀਆਂ ਤੱਕ ਤੁਸੀਂ ਚੱਕ ਲਈਆਂ। ਸੇਮ ਜਦੋਂ ਸਾਡੀ ਵਿਦਿਆਰਥੀ ਸਾਡੇ ਆਉਂਦੇ ਆ, ਵਿਦਿਆਰਥੀਆਂ ਨੂੰ ਤੁਸੀਂ ਵਾਰ-ਵਾਰ ਡਰਾ ਰਹੇ ਹੋ, ਪਰਚਿਆਂ ਦਾ ਡਰ ਦੇ ਰਹੇ ਹੋ, ਠੀਕ ਹੈ। ਧਰਨੇ ਦੇ ਵਿੱਚ ਸਾਨੂੰ ਤੁਸੀਂ ਆਪਦੇ ਦਫ਼ਤਰ ਤੱਕ ਨਹੀਂ ਜਾਣ ਦਿੰਦੇ ਪਏ। ਜਿਹੜੇ ਕਹਿੰਦੇ ਸੀ ਨਾ ਸਾਡੇ ਬੂਹੇ ਤੁਹਾਡੇ ਲਈ ਹਮੇਸ਼ਾ ਖੁੱਲੇ ਰਹਿਣਗੇ, ਠੀਕ ਹੈ, ਤਾਂ ਉਹ ਬੂਹੇ ਤੁਹਾਡੇ 505 ਕਿਲੋਮੀਟਰ ਦੂਰੀ ਬੰਦ ਹੋ ਜਾਂਦੇ ਨੇ। ਖੋਲੋ ਨਾ ਬੂਹੇ। ਤੇ ਜਿਹੜਾ ਕਹਿੰਦਾ ਸੀ ਸਿੱਖਿਆ ਦੇ ਵਿੱਚ ਵਾਰ-ਵਾਰ ਕਹਿੰਦੇ ਕਿ ਤੁਸੀਂ ਸਿੱਖਿਆ ਦੇ ਵਿੱਚ ਇੱਕ ਨੋਟੀਫਿਕੇਸ਼ਨ ਵਿਖਾ ਦੇ, ਮਤਲਬ ਇੱਕ ਨੋਟੀਫਿਕੇਸ਼ਨ ਮਾਸਟਰ ਕੇਡਰ 'ਚ ਵਿਖਾ ਦੇ, ਇੱਕ ਨੋਟੀਫਿਕੇਸ਼ਨ ਜਿਹੜਾ ਲੈਕਚਰ ਕੇਡਰ 'ਚ ਵਿਖਾ ਦੇ, ਇੱਕ ਸਿੰਗਲ ਨੋਟੀਫਿਕੇਸ਼ਨ ਈਟੀਟੀ 'ਚ ਵਿਖਾ ਦੇ, ਇੱਕ ਪ੍ਰੋਫੈਸਰ ਦੀ ਪੋਸਟਾਂ ਵਿਖਾ ਦੇ। ਕੋਈ ਸਿੰਗਲ ਨੋਟੀਫਿਕੇਸ਼ਨ ਨਹੀਂ ਆਇਆ ਸਿੰਗਲ। 3.25 ਸਾਲ ਹੋ ਗਏ। ਹੁਣ ਕਾਂਗਰਸ ਦੀ ਸਰਕਾਰ, ਮੈਂ ਫਿਰ ਕਹਿੰਦਾ, ਮੈਂ ਉਹਨਾਂ ਸਰਕਾਰਾਂ ਦਾ ਕਦੇ ਸਮਰਥਕ ਨਹੀਂਗਾ, ਔਰ ਮੈਂ ਹਮੇਸ਼ਾ ਕਹਿੰਦਾ ਕੋਈ ਵੀ ਸਰਕਾਰ ਜਿੰਨੀ ਕੁ ਸਮੇਂ ਤੇ ਮੈਂ ਸੁਰਤ ਸੰਭਾਲੀ ਆ, ਪੁਰਾਣੀ ਗੱਲ ਮੈਂ ਜ਼ਿਆਦਾ ਕਰਦਾ ਨਹੀਂ, ਕੋਈ ਵੀ ਸਰਕਾਰ ਸਾਡੇ ਹੱਕ 'ਚ ਨਹੀਂ ਭੁਗਤੀ। ਤਾਂ ਜਦੋਂ ਦੀ ਇਹ ਸਰਕਾਰ ਕਾਂਗਰਸ ਦੀ ਸਰਕਾਰ 'ਚ 3 ਪੋਸਟਾਂ ਆਈਆਂ ਸੀ ਮਾਸਟਰ ਕੇਡਰ ਦੀਆਂ, 10,000 ਪੋਸਟ ਦਿੱਤੀ ਸੀ ਤੇ 5 ਸਾਲਾਂ ਵਿੱਚ 3 ਪੋਸਟਾਂ ਆ ਰਹੀਆਂ, ਮੀਨ ਕਿ 1.5 ਸਾਲ ਬਾਅਦ ਨੋਟੀਫਿਕੇਸ਼ਨ ਆ ਰਿਹਾ। ਹੁਣ 3.25 ਸਾਲ ਦੇ ਵਿੱਚ ਨੋਟੀਫਿਕੇਸ਼ਨ ਨਹੀਂ ਆਇਆ। ਔਰ ਜਦੋਂ ਅਸੀਂ ਕਾਂਗਰਸ ਤੋਂ ਕੋਲੋਂ ਰੁਜ਼ਗਾਰ ਮੰਗ ਰਹੇ ਸੀ ਨਾ, ਤਾਂ ਸਾਡੇ ਸੂਬਾ ਪ੍ਰਧਾਨ ਜਸਵੰਤ ਘੁਮਾਇਆ ਤੇ ਇੱਕ ਮਨੀਸ਼ ਸਾਡੇ ਫਾਜ਼ਿਲਕਾ ਵਾਲੇ ਟੈਂਕੀ ਉੱਤੇ ਬੈਠੇ ਸੀ। ਵਾਰ-ਵਾਰ ਇਹਦੇ ਭੰਡ ਦੇ ਜਿਹੜੇ ਬੰਦੇ ਸੀ ਆਪ ਨਹੀਂ ਪਹੁੰਚਿਆ।
ਉੱਤੇ ਟਾਵਰ ਤੇ ਜਾਂਦਾ ਸੀ, ਟੈਂਕੀ ਤੇ ਕਹਿੰਦਾ ਸੀ ਕਿ ਤੁਸੀਂ ਮੰਨ ਕੇ ਚੱਲੋ ਸੰਘਰਸ਼ ਜਾਰੀ ਰੱਖੋ, ਅਸੀਂ ਤੁਹਾਡੇ ਨਾਲ ਆ, ਜਿਵੇਂ ਸਾਡੀ ਸਰਕਾਰ ਆਈ ਸਾਡਾ ਸਾਥ ਦਿਆ, ਅਸੀਂ ਐਨੂਅਲ ਕੈਲੰਡਰ ਦਿਆਂਗੇ, ਮੰਨ ਲਓ ਹਰ ਸਾਲ ਤੁਹਾਨੂੰ ਨੌਕਰੀਆਂ ਜਿਹੜੀਆਂ ਨੇ ਮਾਸਟਰ ਕੇਡਰ ਤੇ ਲੈਕਚਰ ਕੇਡਰ ਦੀਆਂ ਦਿਆਂਗੇ। ਤਾਂ ਜਦੋਂ ਮੰਨ ਕੇ ਚੱਲੋ ਉੱਤੇ ਆਪਦਾ ਵਿਰੋਧ ਕਰਨਾ ਸੀ, ਸਾਨੂੰ ਵੀ ਲੱਗਿਆ ਕਿ ਵਾਕਿਆ ਕਹਿ ਰਿਹਾ ਬੜੇ ਸਾਲਾਂ ਤੋਂ ਅਸੀਂ ਜਿਹੜਾ ਅਸੀਂ ਅਕਾਲੀ ਕਾਂਗਰਸ ਵੇਖ ਲਿਆ, ਅਸੀਂ ਇਹਨਾਂ ਦੇ ਹੱਕ 'ਚ ਹੋ ਜਾਈਏ, ਤਾਂ ਸਾਰਾ ਬੇਰੁਜ਼ਗਾਰ ਸੈਕਸ਼ਨ ਇਹਨਾਂ ਦੇ ਹੱਕ 'ਚ ਭੁਗਤਿਆ। ਪਰ ਇਹਨਾਂ ਨੇ ਇੰਨਾ ਬੁਰਾ ਹਾਲਾਤ ਕਰਤੇ ਕਿ 3.5 ਸਾਲ ਤੋਂ ਇੱਕ ਨੋਟੀਫਿਕੇਸ਼ਨ ਦਿੱਤਾ, 5 ਈਅਰ ਕੈਲੰਡਰ ਹੀ ਦੇ ਦਿਓ ਸਾਨੂੰ, 1 ਈਅਰ ਨਹੀਂ ਦੇਣਾ। ਦੂਜੀ ਚੀਜ਼ ਇੱਕ ਹੋਰ ਸੀ, ਉਸ ਸਮੇਂ ਕਹਿ ਰਿਹਾ ਸੀ ਕਿ ਧਰਨੇ ਲਾਉਣ ਦੀ ਲੋੜ ਨਹੀਂ, ਅਸੀਂ ਵੀ ਮੰਨ ਲਿਆ ਧਰਨੇ ਲਾਉਣ ਦੀ ਲੋੜ ਨਹੀਂ, ਪਰ ਸਾਨੂੰ ਇਹ ਨਹੀਂ ਪਤਾ ਸੀ ਕਿ ਧਰਨੇ ਨਾ ਲਾਉਣ ਨਹੀਂ ਦੇਣੇ। ਮੰਨ ਲਓ ਤੁਹਾਨੂੰ ਇਹ ਤਾਨਾਸ਼ਾਹ ਰਵੱਈਏ ਦੇ ਨਾਲ ਜਿਵੇਂ ਦੀਆਂ ਫੀਲਿੰਗਾਂ ਹਿਟਲਰ ਲੈਂਦਾ ਸੀ ਕਿਸੇ ਸਮੇਂ, ਕਿਵੇਂ ਦੀਆਂ ਫੀਲਿੰਗਾਂ ਮੋਦੀ ਲੈਂਦਾ ਸੀ ਕਿਸੇ ਸਮੇਂ ਦੇ, ਉਹੋ ਜਿਹੀਆਂ ਫੀਲਿੰਗਾਂ ਇਹ ਲੈ ਰਿਹਾ। ਤੇ ਅਸੀਂ ਗੱਲ ਕਹਿੰਦੇ ਹਿਟਲਰ ਖੁੱਡ ਦੇ ਵਿੱਚ ਵੜ ਗਿਆ ਸੀ ਲਾਸਟ ਦਿਨਾਂ ਦੇ ਵਿੱਚ, ਤੇ ਮੋਦੀ ਜਿਹੜਾ ਨਾ, ਜਿਹੜਾ ਮੋਦੀ ਪੂਰੇ ਭਾਰਤ ਵਿੱਚ ਜਦੋਂ ਦੀ ਤਾਨਾਸ਼ਾਹੀ ਚੱਲ ਰਹੀ ਸੀ ਨਾ, ਇੱਕ ਪੰਜਾਬ ਸੀ ਜਿੰਨੇ ਉਹਦੀ ਰਾਜਨੀਤੀ ਖੜੀ ਨਹੀਂ ਹੋਣ ਦਿੱਤੀ, ਸਾਰੇ ਦੇ ਸਾਰੇ ਐਮਪੀ ਹਰਾ ਕੇ ਭੇਜੇ ਇੱਥੋਂ। ਉਹ ਮੋਦੀ ਜਦੋਂ ਪੂਰੇ ਭਾਰਤ ਵਿੱਚ ਆਪਦੀ ਸੱਤਾ ਦੀ ਤਾਕਤ ਵਿਖਾ ਰਿਹਾ ਸੀ ਨਾ, ਆਹ ਫਿਰੋਜ਼ਪੁਰ ਵਾਲੇ ਪੁਲ ਤੋਂ ਮੋੜ ਕੇ ਵਿਖਾਤਾ ਸੀ ਅਸੀਂ। ਤੇ ਮਤਲਬ ਤੂੰ ਕਿਹੜੀ ਛੈ ਆ? ਅਸੀਂ ਇਹ ਗੱਲ ਕਹਿੰਦੇ ਕਿ ਸਾਡਾ, ਅਸੀਂ ਫਿਰ ਕਹਿੰਦੇ ਅਸੀਂ ਖੈਬੜਨਾ ਨਹੀਂ, ਅਸੀਂ ਖੈਬੜਨਾ ਸੰਵਿਧਾਨਿਕ ਦਾਇਰੇ ਦੇ ਵਿੱਚ ਰਹਿ ਕੇ। ਔਰ ਸੰਵਿਧਾਨਿਕ ਦਾਇਰਾ ਇਹ ਆ ਕਿ ਜਦੋਂ ਅਸੀਂ ਧਰਨਾ ਲਾਉਣਾ, ਅਸੀਂ ਆਦੀਆਂ ਮੰਗਾਂ ਕਰਨੀਆਂ ਨੇ, ਤਾਂ ਸੰਵਿਧਾਨਿਕ ਦਾਇਰਾ ਅਸੀਂ ਤੋੜਿਆ ਕਿ ਨਾ ਤੋੜਿਆ? ਸਾਡਾ ਆਰਟੀਕਲ 19 ਸਾਨੂੰ ਧਰਨਾ ਲਾਉਣ ਦਾ ਅਧਿਕਾਰ ਦਿੰਦਾ ਨਾ, ਤੇ ਸਾਨੂੰ ਇਹ ਰੋਕ ਰਿਹਾ। ਤੇ ਇਹਨਾਂ ਨੇ ਕਹਿੰਦੇ ਵੀ ਤਾਂ ਵਾਇਲੈਂਸ ਕਿੰਨਾ ਕੀਤਾ ਸੰਵਿਧਾਨ ਦਾ, ਇਹਨਾਂ ਕੀਤਾ। ਦੂਜੀ ਗੱਲ, ਭਾਵੇਂ ਆਪਾਂ ਗੱਲ ਕਰਦੇ ਆ ਜਿਹੜੇ ਇਹ ਆਦੀ ਮੈਨੀਫੈਸਟੋ ਰੱਖਦੇ ਆ, ਮੈਨੀਫੈਸਟੋ ਦੇ ਉੱਤੇ ਪੂਰੇ ਨਹੀਂ ਉਤਰਦੇ, ਤਾਂ ਸੰਵਿਧਾਨ ਦੇ ਵਿੱਚ ਇਹ ਚੀਜ਼ ਨਹੀਂ ਲਿਖੀ ਹੋਈ ਕਿ ਤੁਸੀਂ ਉਤਰੋ ਜਾਂ ਨਾ ਉਤਰੋ, ਤੁਹਾਡੀ ਮੋਰੈਲਿਟੀ ਦੇ ਉੱਤੇ ਆ। ਪਰ ਇੱਕ ਰਾਜਨੀਤਿਕ ਨੈਤਿਕਤਾ ਦੀ ਹੱਤਿਆ ਤਾਂ ਹੁੰਦੀ ਹੈ ਨਾ। ਮੰਨ ਲਓ ਤੁਸੀਂ ਰਾਜਨੀਤਿਕ ਨੈਤਿਕਤਾ ਦਾ ਕੰਮ ਕਰਦੀ ਹੈ ਨਾ ਕਿ ਤੁਸੀਂ ਕਹਿ ਰਹੇ ਸੀ ਕਿ ਅਸੀਂ ਤੁਹਾਨੂੰ ਰੁਜ਼ਗਾਰ ਦੇਵਾਂਗੇ, ਮੰਨ ਲਓ ਜੇ ਤੁਹਾਡੇ 'ਚ ਦਮ ਸੀ ਜਾਂ ਇਹ ਝੂਠੇ ਲਾਰੇ ਆਉਣ ਤੋਂ ਬਿਨਾਂ ਪਿੰਡਾਂ 'ਚ ਆਉਂਦੇ ਫਿਰ ਤੁਹਾਨੂੰ ਦੱਸਦੇ, ਜਾਂ ਤੁਸੀਂ ਹੁਣ ਆ ਕੇ ਵਿਖਾਓ। ਫਿਰ ਅਸੀਂ ਕਹਿੰਦੇ ਆ, ਵਾਰ-ਵਾਰ ਅਸੀਂ ਕਹਿੰਦੇ ਆ, ਪਹਿਲੀ ਸਾਡੀ ਬੇਨਤੀ ਆ, ਪਹਿਲੀ ਬੇਨਤੀ ਸਾਡੀ ਇਹ ਆ ਕਿ ਬੇਰੁਜ਼ਗਾਰ 3.25 ਸਾਲ ਤੋਂ ਬੈਠਾ ਹੋਇਆ, ਇਹਨਾਂ ਨੂੰ ਤੁਸੀਂ ਆਪਦੀਆਂ ਪੋਸਟਾਂ ਦੇ ਦਿਓ, ਆਰਾਮ ਦੇ ਨਾਲ ਭਰਤੀ ਦੇ ਦਿਓ, ਸਾਡੀ ਪੂਰੀ ਕਰ ਦਿਓ। ਨਹੀਂ ਤਾਂ ਇਹ ਜਿਹੜਾ ਸੈਕਸ਼ਨ ਹੈ ਨਾ, ਇਹ ਬੜਾ ਖਤਰਨਾਕ ਸੈਕਸ਼ਨ ਹੈ। ਇਹ ਕਿਤਾਬਾਂ ਪੜ੍ਹਾਈਆਂ ਤੇ ਲਿਖਾਈਆਂ ਤੱਕ ਹੀ ਇਹਨਾਂ ਨੂੰ ਤੁਸੀਂ ਸੀਮਿਤ ਰੱਖੋ। ਜੇ ਪੜ੍ਹਾਈਆਂ ਲਿਖਾਈਆਂ ਚੋਂ ਨਿਕਲ ਕੇ ਤੁਹਾਡੇ ਵੱਲ ਮੂੰਹ ਕਰ ਲਿਆ, ਤੁਹਾਨੂੰ ਭੱਜਣ ਨੂੰ ਥਾਂ ਨਹੀਂ ਲੱਭਣੀ। ਫਿਰ ਇੱਕ ਵਾਰ-ਵਾਰ ਅਸੀਂ ਇੱਕ ਰਿਪੀਟਰ ਜਾਂ ਡਾਇਲੋਗ ਮਾਰਦੇ ਆ ਕਿ ਮਲੋਟ ਦੇ ਵਿੱਚ ਅਸੀਂ ਬੀਜੇਪੀ ਦੇ ਐਮਐਲਏ ਦਾ ਕੀ ਹਾਲ ਕੀਤਾ ਸੀ ਨਾ, ਉਹ ਅਸੀਂ ਇੱਕ ਦਾ ਕੀਤਾ ਸੀ, ਹੁਣ ਅਸੀਂ ਤੁਹਾਡੇ ਜਿੰਨੇ ਵੀ ਹੈਗੇ ਆ ਸਾਰਿਆਂ ਦਾ ਹਾਲ ਐਵੇਂ ਕਰਾਂਗੇ। ਤਾਂ ਇਹ ਗੱਲ ਧਿਆਨ ਵਿੱਚ ਰੱਖਣੀ ਹੈ। ਔਰ ਦੂਜੀ ਚੀਜ਼ ਜਿਹੜੀ ਇਹ ਗੱਲ ਇਹ ਆਮ ਘਰਾਂ ਦੀ ਸਰਕਾਰ ਆ, ਮੰਨ ਲਓ ਮੈਂ ਇੱਥੇ ਕਹਿੰਦਾ ਜਿੰਨੇ ਵੀ ਇੱਥੇ ਆਪਾਂ ਖੜੇ ਹੋਏ ਆ, ਕੋਈ ਵੀ ਬੰਦਾ ਪੁੱਛੇ ਪਰਨੀਤੀ ਚੋਪੜਾ ਨਾਲ ਕਿਸੇ ਨੇ ਫੋਟੋ ਖਿਚਾਈ ਅਜੇ ਤੱਕ? ਮੰਨ ਲਓ ਮੈਂ ਇਹ ਗੱਲ ਕਹਿੰਦਾ ਜਿਹੜਾ ਪਰਨੀਤੀ ਚੋਪੜਾ ਨਾਲ ਫੋਟੋ ਖਿਚਾ ਲੂਗਾ ਉਹ ਕਦੇ ਆਮ ਘਰਾਂ ਦਾ ਨਹੀਂ ਹੋ ਸਕਦਾ, ਉਹਦੇ ਨਾਲ ਵਿਆਹ ਕਰਾਉਣ ਵਾਲਾ ਆਮ ਘਰਾਂ 'ਚ ਹੋ ਸਕਦਾ। ਹੁਣ ਅੱਜ ਦੇ ਸਮੇਂ ਦੇ ਵਿੱਚ ਇਸ ਟਾਈਮ ਪੈਰਿਸ ਮੰਨ ਲਓ ਪਰਨੀਤੀ ਚੋਪੜਾ ਦੇ ਨਾਲ ਘੁੰਮ ਰਿਹਾ, ਤਾਂ ਉਹ ਪੈਸਾ ਕਿਹਨਾਂ ਦਾ ਸੀ? ਸਾਡਾ ਪੈਸਾ ਸੀ ਨਾ। ਹੁਣ ਰਾਜ ਸਭਾ ਦੀ ਸੀਟ ਆ ਉਹ ਕਿਹਨਾਂ ਦੀ ਸੀ? ਰਾਜ ਸਭਾ ਜਿਹੜੀ ਆ ਉਹ ਰਾਜਾਂ ਨੂੰ ਰਿਪਰੈਜ਼ੈਂਟ ਕਰਦੀ ਆ। ਕੀ ਸਾਡੇ ਪੰਜਾਬ ਦੀ ਇਸ 2.5 ਕਰੋੜ ਜਨਸੰਖਿਆ ਜਿਹੜੀ 2011 ਦੇ ਅਨੁਸਾਰ ਆ, ਹੁਣ ਤਾਂ ਵੱਧ ਗਈ ਹੋਣੀ ਆ, 2.5 ਕਰੋੜ ਦੇ ਵਿੱਚ 7 ਨੌਜਵਾਨ ਨਹੀਂ ਸੀ ਜਿਹੜੇ ਪੰਜਾਬ ਦੀ ਗੱਲ ਕਰ ਸਕਦੇ ਸੀ?
ਤਾਂ ਇਸ ਕਰਕੇ ਕੀ ਰਾਘਵ ਚੱਢਾ ਸਾਡੇ ਪੰਜਾਬ ਦੀ ਗੱਲ ਕਰੂਗਾ, ਪੰਜਾਬ ਦੇ ਪਾਣੀਆਂ ਦੀ ਗੱਲ ਕਰੂਗਾ, ਪੰਜਾਬੀ ਬੋਲੀ ਦੀ ਗੱਲ ਕਰੂਗਾ? ਤਾਂ ਇਸ ਕਰਕੇ ਟੋਟਲੀ ਸਾਡੇ ਨਾਲ ਜਿਹੜੀ ਇਹ ਸਰਕਾਰ ਧੱਕਾ ਕਰ ਰਹੀ ਆ। ਤਾਂ ਇਸ ਕਰਕੇ ਜਿਹੜਾ ਇਹ ਬੇਰੁਜ਼ਗਾਰ ਸੈਕਸ਼ਨ ਆ, ਵਾਰ-ਵਾਰ ਮੈਂ ਕਹਿੰਦਾ ਇਹਨਾਂ ਨਾਲ ਪੰਗਾ ਨਾ ਲਿਆ ਜਾਓ, ਨਹੀਂ ਤਾਂ ਤੁਹਾਨੂੰ ਮਹਿੰਗਾ ਪੈ ਜਾਣਾ।